25 ਸਾਲ ਪਹਿਲੇ ਜਿੰਮ ਛੱਡਤੀ ਸੀ ਭਲਵਾਨੀ, ਛੱਡਤੀ ਵੀ ਛੱਡੋ, ਕੀ ਕਰਨੀ ਹੈ ਇਹਦੇ 'ਚ, ਆਪਾਂ ਕੀ ਕਰਨਾ ਕਰਾਉਣਾ, ਨਹੀਂ ਸੀ ਇੰਨੀ ਜਾਣਕਾਰੀ ਹੈਗੀ।
ਓਕੇ।
ਉਸ ਦਰਮਿਆਨ 'ਚ ਮੈਨੂੰ ਬਿਮਾਰੀਆਂ ਲੱਗ ਗਈਆਂ, ਕੈਂਸਰ ਹੋ ਗਈ ਮੈਨੂੰ।
ਹੂੰ
ਮੈਨੂੰ ਕੈਂਸਰ ਹੋ ਗਈ। ਮੈਂ ਆਪਣਾ ਇਲਾਜ ਕਰਾਉਣ ਵਾਸਤੇ ਗਿਆ, ਡਾਕਟਰਾਂ ਨੇ ਮੈਨੂੰ ਕਿਹਾ ਵੀ ਤੁਹਾਡਾ weight ਇੰਨਾ ਕੁ ਹੈਗਾ, ਤੁਹਾਡਾ ਸਰੀਰ ਇੰਨਾ ਕੁ ਭੈੜਾ ਹੋ ਗਿਆ ਕਿ ਤੁਸੀਂ ਬਿਮਾਰੀਆਂ ਤੋਂ ਨਹੀਂ ਹਟ ਸਕਦੇ। ਆਪਣੇ 'ਚ will power ਹੈ। ਮੈਂ ਸੋਚ ਲਿਆ ਕਿ ਕੈਂਸਰ ਨੂੰ ਖਤਮ ਕਰਨਾ। ਉਹਦੇ ਨਾਲ ਫਿਰ ਅਸੀਂ ਜਿੰਮ ਜੁਆਇਨ ਕਰ ਲਿਆ।
ਹੂੰ
ਬਸ ਜਿੰਮ ਜੁਆਇਨ ਕਰਕੇ ਫਿਰ ਆਪਾਂ ਨੂੰ ਪਤਾ ਲੱਗਦਾ ਰਿਹਾ ਕਿ ਬਿਮਾਰੀ ਆਪਣੇ ਤੋਂ ਪਿੱਛੇ ਹਟਦੀ ਪਈ ਹੈ ਤੇ ਆਪਣਾ ਸਰੀਰ ਜਿਹੜਾ ਸਹੀ ਹੋ ਰਿਹਾ। ਮੇਰੀ ਬਿਲਕੁਲ ਕੈਂਸਰ ਖਤਮ ਹੈ। ਮੈਂ ਬੰਬੇ ਜਾਂਦਾ, ਡਾਕਟਰ ਕੋਲ ਕਹਿੰਦਾ, ਡਾਕਟਰ ਕਹਿੰਦੇ ਜੀ ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਜੋ ਤੁਸੀਂ ਕਰ ਰਹੇ ਹੋ ਬੜਾ ਵਧੀਆ ਕਰ ਰਹੇ ਹੋ।
ਅੱਛਾ।
ਉਹ ਹੈਰਾਨ ਹੈ ਕਿ ਤੁਸੀਂ ਆਪਣੀ ਬਿਮਾਰੀ ਕਿਸ ਤਰ੍ਹਾਂ ਠੀਕ ਕਰਦੇ।
ਹੂੰ
ਮਿੱਟੀ 'ਚ ਮੈਂ 20 ਸਾਲ ਕੀਤੀ ਹੈ ਜੀ।
ਮੈਂ ਅਖਾੜੇ ਦੀ ਭਲਵਾਨੀ 20 ਸਾਲ ਕੀਤੀ ਆ।
20 ਸਾਲ ਬਚਪਨ ਤੋਂ ਹੀ ਲੱਗ ਪਏ ਸਾਂ, ਸਕੂਲ ਸਕਾਲ ਤੇ ਜਾਂਦੇ ਹੀ ਨਹੀਂ ਸਾਂ, ਤੇ ਘਰੋਂ ਸ਼ੌਂਕ ਸੀ, ਸ਼ੌਂਕ ਤੇ ਬਚਪਨ ਤੋਂ ਹੀ ਸਾਨੂੰ ਆਪਣੇ ਸਰੀਰ ਦਾ।
ਹੂੰ ਹੂੰ ਅੱਛਾ। ਓਕੇ।
ਉਹ ਵਿੱਚ ਛੱਡ ਬੈਠੇ, ਨਸ਼ਿਆਂ 'ਚ ਲੱਗ ਗਏ। ਦੁਨੀਆ ਕਈ ਸੱਜਣ ਮਿੱਤਰ ਇਹੋ ਜਿਹੇ ਮਿਲ ਗਏ ਜਿਨ੍ਹਾਂ ਨੇ ਸਾਨੂੰ ਨਸ਼ੇ 'ਚ ਲਾ ਲਿਆ। ਮੈਨੂੰ ਸ਼ੂਗਰ ਵੀ, ਮੇਰੇ ਗਦੂਦਾਂ ਵੀ ਵਧੀਆ, ਮੇਰੇ ਬਲੱਡ ਪ੍ਰੈਸ਼ਰ ਵੀ ਹੈ ਹਾਈ ਹੈ, ਕੈਂਸਰ ਵੀ ਹੈ, ਪਰ ਮੈਂ ਹੁਣ ਸਾਰੇ ਠੀਕ ਕਰ ਲਏ ਇਹ ਐਕਸਰਸਾਈਜ਼।
ਹੂੰ ਹੂੰ ਦਿਮਾਗ 'ਚ ਨਹੀਂ ਆਉਂਦਾ ਕਿ ਉਮਰ ਮੇਰੀ ਜ਼ਿਆਦਾ ਹੋ ਗਈ ਹੈ ਤੇ ਮੈਂ ਐਕਸਰਸਾਈਜ਼ ਉਸ ਤੋਂ ਜ਼ਿਆਦਾ ਕਰਦਾ ਪਿਆ, ਵਜ਼ਨ ਮੈਂ ਜ਼ਿਆਦਾ ਚੁੱਕਦਾ ਪਿਆ?
ਮੈਨੂੰ ਲੈਗਸ ਲਾਈਏ ਤੇ ਮੈਂ 400 ਕਿਲੋ weight ਚੁੱਕ ਲੈਣਾ ਲੈਗਸ 'ਚ।
ਕੀ ਬਾਤ ਹੈ, 400 ਕਿਲੋ।
ਤਿੰਨ ਬੱਚੇ ਆ ਜੀ, ਦੋ, ਇੱਕ ਲੜਕੀ ਹੈ, ਦੋ ਲੜਕੇ ਆ, ਵਾਈਫ ਹੈ।
ਜੀ। ਵਿਆਹੇ ਨੇ ਬੱਚੇ ਜਾਂ ਕੁਆਰੇ?
ਹਾਂ, ਸਾਰੇ ਵਿਆਹ ਜੀ, ਸਾਰੇ ਵਿਆਹ। ਅੱਗੋਂ ਦੋ ਤਿੰਨ ਪੁੱਤਰ ਵਿਆਹੁਣ ਵਾਲਾ ਹੋ ਗਿਆ ਜੀ।
ਦੋਹਤਰੇ ਪੋਤਰੇ ਵਾਲੇ ਹੋ ਗਏ ਜੀ? ਦੇਖੋ, ਚੈੱਕ ਕਰ ਲਓ ਇੱਕ ਵਾਰੀ, ਸਾਈਜ਼ ਵੀ ਚੈੱਕ ਕਰ ਲਓ ਤੇ ਆਹ ਨਾੜਾਂ ਵੀ ਚੈੱਕ ਕਰ ਲਓ। ਇਹ ਨਾੜਾਂ ਐਵੇਂ ਨਹੀਂ ਨਿਕਲਦੀਆਂ, ਇਹ ਉਦੋਂ ਨਿਕਲਦੀ ਜਦੋਂ ਵਾਕਈ ਪੂਰੀ ਮਿਹਨਤ ਲਾਈ ਹੋਵੇ। ਅੱਛਾ, ਕਿੰਨਾ ਸਾਈਜ਼ ਹੈ ਡੋਲੇ ਦਾ?
ਮੈਂ ਕਦੀ ਮਿੰਤੀ ਨਹੀਂ ਜੇ ਕੀਤਾ।
ਮਿਹਨਤੀ ਨਹੀਂ ਕੀਤਾ, ਆਪੇ ਵਧੀ ਜਾਂਦਾ। ਦੋਸਤੋ, ਜੇਕਰ ਦਵਾਈਆਂ ਤੋਂ ਬਚਣਾ ਚਾਹੁੰਦੇ ਹੋ, ਜੇਕਰ ਸਰੀਰ ਨੂੰ ਕੋਈ ਬਿਮਾਰੀ ਨਾ ਹੋਵੇ, ਇਸ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ ਕਿਤੇ ਨਾ ਕਿਤੇ ਐਕਸਰਸਾਈਜ਼ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿਆਣੇ ਕਹਿੰਦੇ ਨੇ ਕਿ ਐਕਸਰਸਾਈਜ਼ ਕਰਦੇ ਰਹੋ, ਆਪਣੇ ਸਰੀਰ ਦੇ ਨਾਲ ਵਰਜਿਸ਼ ਕਰਦੇ ਰਹੋ, ਤਾਂ ਸ਼ਾਇਦ ਬਿਮਾਰੀ ਤੁਹਾਡੇ ਲਾਗੇ ਤੱਕ ਨਹੀਂ ਪਹੁੰਚੇਗੀ। ਇਹਦੀ ਜਿੰਦੀ ਜਾਗਦੀ ਮਿਸਾਲ ਸਾਡੇ ਨਾਲ ਇੱਕ ਵਿਅਕਤੀ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਗੇਜਾ ਭਲਵਾਨ। ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, 70 ਸਾਲ ਦੀ ਉਮਰ ਹੈ। ਤਾਂ ਸਰੀਰ ਤੁਸੀਂ ਦੇਖ ਸਕਦੇ ਹੋ ਕਿ ਜਵਾਨਾਂ ਨੂੰ ਵੀ ਮਾਤ ਮਾਰਦੇ ਨੇ। ਕੱਲੀਆਂ ਕੱਲੀਆਂ ਆਂਤੜੀਆਂ ਦੇਖ ਸਕਦੇ ਕਿ ਬਿਲਕੁਲ ਚਮਕਦੀਆਂ ਪਈਆਂ ਨੇ। ਇਸ ਤੋਂ ਪਤਾ ਲੱਗਦਾ ਕਿ ਕਿੰਨੀ ਮਿਹਨਤ ਦਿੱਤੀ ਹੋਈ ਹੈ ਇਸ ਸਰੀਰ ਨੂੰ ਗੇਜਾ ਭਲਵਾਨ ਜੀ ਨੇ। ਭਲਵਾਨ ਜੀ, ਸਤਿ ਸ਼੍ਰੀ ਅਕਾਲ ਜੀ। ਭਲਵਾਨ ਜੀ, ਜਦੋਂ ਇੱਥੇ ਮੈਂ ਪਹੁੰਚਿਆ, ਪਹਿਲੇ ਤੇ ਮੈਂ ਸੋਚਿਆ ਕਿ ਖਰੇ 35-40 ਸਾਲ ਦੀ ਉਮਰ ਹੋਣੀ ਹੈ, ਪਰ ਜਦੋਂ ਤੁਸੀਂ ਦੱਸਿਆ ਕਿ 70 ਸਾਲ ਦੇ ਲਾਗੇ ਮੇਰੀ ਉਮਰ ਵਾ, ਤਾਂ ਇੱਥੋਂ ਤੱਕ ਕਿ ਮੈਨੂੰ ਇੱਕ ਬਿਮਾਰੀ ਵੀ ਸੀ, ਉਹ ਵੀ ਆਪਾਂ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਤਾਂ ਕਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ ਇਸ ਗੇਮ ਦੀ, ਤਾਂ ਕਿਸ ਤਰੀਕੇ ਦੇ ਨਾਲ ਆਪਣੇ ਜੀਵਨ ਦੇ ਬਾਰੇ ਥੋੜਾ ਜਾਣਕਾਰੀ ਦਿਓ।
ਇਸ ਤਰ੍ਹਾਂ ਦੀ ਸਾਨੂੰ ਬਚਪਨ ਤੋਂ ਸ਼ੌਂਕ ਸੀ, ਸਾਡਾ ਖਾਨਦਾਨੀ ਭਲਵਾਨਾਂ ਦਾ ਹੈ।
ਜੀ।
ਭਲਵਾਨੀ ਕਰਦੇ ਆ, ਸਾਰਾ ਖਾਨਦਾਨੀ ਭਲਵਾਨੀ ਸਾਡਾ ਕਰਦਾ, ਜਿੰਨੇ ਵੀ ਜੈਂਟਸ ਹੈ। ਤੇ ਅਸੀਂ ਵੀ ਭਲਵਾਨੀ ਕਰਦੇ ਸਾਂ, ਅਖਾੜੇ 'ਚ ਘੁਲਦੇ ਸਾਂ, ਅਸੀਂ ਮਿੱਟੀ ਦੀ ਕੁਸ਼ਤੀ ਘੁਲਦੇ ਰਹੇ ਹਾਂ ਮਿੱਟੀ ਦੇ ਅਖਾੜੇ 'ਚ।
ਅੱਛਾ ਜੀ।
ਅਸੀਂ 25 ਸਾਲ ਪਹਿਲੇ ਜਿਮ ਛੱਡਤੀ ਸੀ ਭਲਵਾਨੀ।
ਓਕੇ।
ਭਲਵਾਨੀ ਛੱਡਤੀ ਵੀ ਛੱਡੋ, ਕੀ ਕਰਨੀ ਹੈ ਇਹਦੇ 'ਚ, ਆਪਾਂ ਕੀ ਕਰਨਾ ਕਰਾਉਣਾ, ਨਹੀਂ ਸੀ ਇੰਨੀ ਜਾਣਕਾਰੀ ਹੈਗੀ। ਉਸ ਦਰਮਿਆਨ 'ਚ ਮੈਨੂੰ ਬਿਮਾਰੀਆਂ ਲੱਗ ਗਈਆਂ, ਕੈਂਸਰ ਹੋ ਗਈ ਮੈਨੂੰ। ਮੈਨੂੰ ਕੈਂਸਰ ਹੋ ਗਈ, ਮੈਂ ਆਪਣਾ ਇਲਾਜ ਕਰਾਉਣ ਵਾਸਤੇ ਗਿਆ। ਡਾਕਟਰਾਂ ਨੇ ਮੈਨੂੰ ਕਿਹਾ ਵੀ ਤੁਹਾਡਾ weight ਇੰਨਾ ਕੁ ਹੈਗਾ, ਤੁਹਾਡਾ ਸਰੀਰ ਇੰਨਾ ਕੁ ਭੈੜਾ ਹੋ ਗਿਆ ਕਿ ਤੁਸੀਂ ਬਿਮਾਰੀਆਂ ਤੋਂ ਨਹੀਂ ਹਟ ਸਕਦੇ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਤਰੀਕਾ ਹੈਗਾ ਡਾਕਟਰ ਸਾਹਿਬ? ਉਹ ਕਹਿੰਦੇ ਆਪਣੇ ਸਰੀਰ ਨੂੰ ਸੈੱਟ ਕਰੋ। ਬਸ ਇੱਕ ਦਿਮਾਗ 'ਚ ਕਣੀ ਬੈਠ ਗਈ ਕਿ ਆਪਾਂ ਬਿਮਾਰੀ ਨੂੰ ਨੱਪਣਾ। ਐਬ ਵੀ ਬੜੇ ਕਰਦੇ ਸਾਂ, ਇਹ ਨਹੀਂ ਕਿ ਐਬ ਨਹੀਂ ਸੀ ਕਰਦੇ, ਐਬ ਵੀ ਕਰਦੇ ਸੀ ਤੇ ਬਿਮਾਰੀਆਂ ਲੱਗ ਗਈਆਂ ਐਬ ਦੇ ਨਾਲ।
ਪਰ ਕੈਂਸਰ ਦੀ ਜਿਹੜੀ ਬਿਮਾਰੀ ਦੀ ਗੱਲ ਕਰਦੇ ਪਏ, ਬੜੀ ਵੱਡੀ ਬਿਮਾਰੀ ਆ। ਲੋਕੀ ਅੱਵਲ ਤੇ ਕੈਂਸਰ ਦਾ ਨਾਮ ਸੁਣਦੇ, ਜਿਹਨੂੰ ਲੱਗਦਾ ਕਿ ਮੈਨੂੰ ਕੈਂਸਰ ਹੋ ਗਈ, ਉਹ ਅੱਧੀ ਜ਼ਿੰਦਗੀ ਤੇ ਆਪਣੀ ਪਹਿਲਾਂ ਹੀ ਗਵਾ ਦਿੰਦਾ ਕਿ ਮੈਨੂੰ ਕੈਂਸਰ ਹੋ ਗਈ, ਫਿਕਰ ਦੇ ਨਾਲ ਹੀ ਹੈ।
ਬਿਲਕੁਲ, ਬਿਲਕੁਲ।
ਪਰ ਤੁਸੀਂ ਹਿੰਮਤ ਨਹੀਂ ਹਾਰੀ।
ਇਹ will power.
ਹਾਂ।
Will power ਹੋਣੀ ਚਾਹੀਦੀ ਹੈ ਆਪਣੇ 'ਚ ਵੀ will power, ਮੈਂ ਕੰਮ ਕਰਨਾ ਤੇ ਕਰਨਾ।
ਜੀ।
ਆਪਣੇ 'ਚ will power ਹੈ। ਮੈਂ ਸੋਚ ਲਿਆ ਕਿ ਕੈਂਸਰ ਨੂੰ ਖਤਮ ਕਰਨਾ ਹੈ। ਉਹਦੇ ਨਾਲ ਫਿਰ ਅਸੀਂ ਜਿਮ ਜੁਆਇਨ ਕਰ ਲਿਆ। ਬਸ ਜਿਮ ਜੁਆਇਨ ਕਰਕੇ ਫਿਰ ਆਪਣਾ ਨੂੰ ਪਤਾ ਲੱਗਦਾ ਰਿਹਾ ਕਿ ਬਿਮਾਰੀ ਆਪਣੇ ਤੋਂ ਪਿੱਛੇ ਹਟਦੀ ਪਈ ਹੈ ਤੇ ਆਪਣਾ ਸਰੀਰ ਜਿਹੜਾ ਸਹੀ ਹੋ ਰਿਹਾ। ਉਸ ਲਾਈਨ ਤੇ ਫਿਰ ਅਸੀਂ ਤੁਰ ਪਏ। ਬਸ ਇੱਕ ਦਿਮਾਗ 'ਚ ਇਹੋ ਹੀ ਆ ਵੀ ਆਪਾਂ ਐਬਾਂ ਤੋਂ ਬਚ ਜਾਈਏ ਤੇ ਬਿਮਾਰੀਆਂ ਤੋਂ ਬਚ ਜਾਈਏ।
ਹੂੰ ਹੂੰ ਹੂੰ
ਮਰਨਾ ਤੇ ਸੱਚ ਹੈ, ਜਦੋਂ ਮਰਨਾ ਹੈ, ਉਹ ਤੇ ਉਸੇ ਤਰੀਕ ਨੂੰ, ਉਸੇ ਵਾਰ, ਉਸੇ ਦਿਨ ਆਉਣਾ ਹੀ ਪੈਣਾ।
ਮਤਲਬ ਅੱਧਾ ਬੰਦਾ ਜਵਾਨ ਉਦੋਂ ਹੀ ਹੋ ਜਾਂਦਾ ਜਦੋਂ ਆਪਣੇ ਸਰੀਰ ਵੱਲ ਧਿਆਨ ਦੇਣਾ ਸ਼ੁਰੂ ਦੇ ਦੇ, ਹਨਾ?
ਧਿਆਨ ਦੇ।
ਹੂੰ ਹੂੰ। ਅੱਛਾ ਭਲਵਾਨ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਪਏ ਕਿ ਮੈਨੂੰ ਬਿਮਾਰੀ ਹੋ ਗਈ ਸੀ, ਉਸ ਤੋਂ ਬਾਅਦ ਮੈਂ ਐਕਸਰਸਾਈਜ਼ ਕਰਨੀ ਸ਼ੁਰੂ ਕੀਤੀ, ਯਾਨੀ ਕਿ ਲੜਿਆ ਮੈਂ ਬਿਮਾਰੀ ਦੇ ਨਾਲ, ਤਾਂ ਬਿਮਾਰੀ ਦੇ ਉੱਤੇ ਜਿੱਤ ਪ੍ਰਾਪਤ ਕੀਤੀ।
ਬਿਲਕੁਲ
ਹੁਣ ਬਿਲਕੁਲ ਕੈਂਸਰ ਖਤਮ ਹੋ ਚੁੱਕੀ ਤੁਹਾਨੂੰ?
ਬਿਲਕੁਲ ਕੈਂਸਰ ਖਤਮ, ਬਿਲਕੁਲ ਖਤਮ, ਮੇਰੀ ਬਿਲਕੁਲ ਕੈਂਸਰ ਖਤਮ ਹੈ।
ਖਤਮ ਹੋ ਚੁੱਕੀ। ਹੂੰ ਹੂੰ
ਮੈਂ ਬੰਬੇ ਜਾਂਦਾ, ਡਾਕਟਰ ਕੋਲ ਕਹਿੰਦਾ, ਡਾਕਟਰ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਜੋ ਤੁਸੀਂ ਕਰ ਰਹੇ ਹੋ ਬੜਾ ਵਧੀਆ ਕਰ ਰਹੇ ਹੋ।
ਅੱਛਾ।
ਉਹ ਖੁਦ ਪਰੇਸ਼ਾਨ ਹੈ, ਹੈਰਾਨ ਹੈ ਕਿ ਤੁਸੀਂ ਆਪਣੀ ਬਿਮਾਰੀ ਕਿਸ ਤਰ੍ਹਾਂ ਠੀਕ ਕਰਤੀ।
ਹੂੰ
ਮੇਰੀ ਉੱਥੇ ਇੰਟਰਵਿਊ ਹੋਈ ਸੀ ਡਾਕਟਰਾਂ ਦੇ।
ਅੱਛਾ।
ਡਾਕਟਰਾਂ ਨੇ ਮੈਨੂੰ ਪੁੱਛਿਆ, 10-12 ਡਾਕਟਰ ਸੀ, ਉਹਨਾਂ ਨੇ ਪੁੱਛਿਆ ਵੀ ਤੁਹਾਡੀ ਬਿਮਾਰੀ ਜਿਹੜੀ ਹੈ ਕਿਸ ਤਰ੍ਹਾਂ ਠੀਕ ਹੈ। ਮੈਂ ਕਿਹਾ ਜੀ ਗੁਰੂ ਰਾਮਦਾਸ ਦੀ ਧਰਤੀ ਤੇ ਰਹਿੰਦੇ ਹਾਂ, ਗੁਰੂ ਰਾਮਦਾਸ ਨੇ ਠੀਕ ਕੀਤੀ ਹੈ। ਬਸ ਇੱਕ ਐਕਸਰਸਾਈਜ਼ ਕਰੀਦੀ, ਆਪਣਾ ਖਾਣ ਪੀਣ ਜਿਹੜਾ ਉਹ ਸਹੀ ਢੰਗ ਦਾ ਰੱਖਿਆ।
ਕੀ ਬਾਤ ਹੈ।
ਐਬ ਅਸੀਂ ਕੋਈ ਕਰਦੇ ਨਹੀਂ, ਐਬ ਨੂੰ ਲਾਗੇ ਨਹੀਂ ਲੱਗਣ ਦਿੰਦੇ ਪਏ। ਬਾਕੀ ਅੱਜ ਕੱਲ੍ਹ ਦੀ ਇਹ ਜਨਰੇਸ਼ਨ ਜਿਹੜੀ ਹੈ ਬੜਾ ਚੱਲ ਪਿਆ ਨਸ਼ਾ, ਉਹਦੇ ਮਗਰ ਤੁਰ ਪਈ ਹੈ, ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੀ ਹੈ। ਬਹੁਤ ਮਾੜੀ ਗੱਲ ਹੈ।
ਸਹੀ ਰਸਤਾ ਨਹੀਂ ਮਿਲਦਾ ਪਿਆ ਨੌਜਵਾਨਾਂ ਨੂੰ, ਹਨਾ?
ਸਹੀ ਰਸਤਾ ਹੈ, ਲੇਕਿਨ ਉਹ ਤੁਰਨਾ ਨਹੀਂ ਚਾਹੁੰਦੇ। ਇਹਦੇ 'ਚ ਮਿਹਨਤ ਹੈ।
ਕਾਰਨ ਕੀ ਸਮਝਦੇ ਆ?
ਬਸ ਕਾਰਨ ਨਸ਼ਾ ਨਹੀਂ ਛੱਡਦਾ ਉਹਨਾਂ ਨੂੰ। ਨਸ਼ਾ ਦੇਖੋ, ਇਹ ਜਿਹੜੀ ਲਾਈਨ ਹੈ, ਇਹਦੇ 'ਚ will power ਚਾਹੀਦੀ ਹੈ, ਆਪਣੀ ਜਨੂਨ ਚਾਹੀਦਾ, ਮੈਂ ਕਰਨਾ ਤੇ ਕਰਨਾ। ਆਹ 4 ਦਿਨ ਜਿੰਮ ਜਾ ਕੇ ਤੇ ਅਸੀਂ ਕਹੀਏ ਅਸੀਂ ਤਕੜੇ ਹੋ ਗਏ, ਤੇ ਉਹ ਗੱਲ ਨਹੀਂ। ਇਹ ਥੋੜ੍ਹੀ ਲਾਈਨ ਲੰਬੀ ਹੈ, ਕਰਨਾ ਪੈਣਾ।
ਬਿਲਕੁਲ ਬਿਲਕੁਲ। ਹੂੰ ਹੂੰ
ਇਹਦੇ 'ਚ ਡਾਈਟ ਜਿਹੜੀ ਹੈ ਸਹੀ ਢੰਗ ਦੀ ਲੈਣੀ ਪਏਗੀ। ਇਹ ਜਿੰਮ ਖਾਲੀ ਜਿਹੜਾ 3 ਘੰਟੇ ਅਸੀਂ ਕਰਨੀ ਜਾਂ 2 ਘੰਟੇ ਜਾਂ 1 ਘੰਟਾ, ਜਿਹੜਾ 24 ਘੰਟਿਆਂ ਦੇ ਵਿੱਚ 22 ਘੰਟੇ ਆ ਜਾਂ 21 ਘੰਟੇ ਆ, ਉਹ ਅਸੀਂ ਕੀ ਕਰਨਾ ਹੈ, ਖਾਣਾ ਕੀ ਹੈ, ਰੈਸਟ ਕਿੰਨੀ ਕਰਨੀ ਹੈ, ਡਾਈਟ ਕਿੰਨੀ ਲੈਣੀ ਹੈ, ਉਹ ਬਹੁਤ ਕਾਊਂਟ ਕਰਦੀ ਹੈ।
ਹੂੰ ਹੂੰ
ਸਾਡੀਆਂ ਅੱਧੀਆਂ ਬਿਮਾਰੀਆਂ ਤੇ ਸਾਡੀ ਡਾਈਟ ਹੀ ਖਤਮ ਕਰ ਦਿੰਦੀ ਹੈ ਬਈ ਇਹ ਡਾਈਟ ਸਹੀ ਲਈਏ।
ਹੂੰ
ਜੇ ਤਲੀਆਂ ਫਲੀਆਂ ਇਹ ਉਹ ਚੀਜ਼ਾਂ ਖਾਂਦੇ ਰਵਾਂਗੇ, ਉਹਦੇ ਨਾਲ ਬਿਮਾਰੀਆਂ ਵੀ ਲੱਗਣਗੀਆਂ।
ਹੂੰ ਹੂੰ
ਅੱਜ ਕੱਲ੍ਹ ਫਾਸਟ ਫੂਡ ਚੱਲਿਆ ਆ, ਲੋਕੀ ਖਾਈ ਜਾਂਦੇ
ਲੋਕੀ ਖਾਈ ਜਾਂਦੇ, ਪਰਵਾਹ ਨਹੀਂ ਕਰਦੇ, ਹਨਾ? ਉਹਦੇ ਨਾਲ ਸਰੀਰ ਨੂੰ ਬਹੁਤ ਜ਼ਿਆਦੀਆਂ ਬਿਮਾਰੀਆਂ।
ਬਹੁਤ ਜ਼ਿਆਦਾ, ਬਹੁਤ।
ਹੂੰ ਹੂੰ ਅੱਛਾ ਭਲਵਾਨ ਜੀ, ਮਿੱਟੀ ਦੇ ਵਿੱਚ ਕਿੰਨੀ ਦੇਰ ਘੁਲੇ ਆ ਜੀ?
ਮਿੱਟੀ 'ਚ ਮੈਂ 20 ਸਾਲ ਕੀਤੀ ਹੈ ਜੀ।
ਮੈਂ ਅਖਾੜੇ ਦੀ ਭਲਵਾਨੀ 20 ਸਾਲ ਕੀਤੀ ਆ।
ਹਾਂ, 20 ਸਾਲ ਕੀਤੀ। ਬਚਪਨ ਤੋਂ ਹੀ ਲੱਗ ਪਏ ਸਾਂ, ਸਕੂਲ ਸਕਾਲ ਤੇ ਜਾਂਦੇ ਹੀ ਨਹੀਂ ਸਾਂ, ਤੇ ਘਰੋਂ ਸ਼ੌਂਕ ਸੀ, ਸ਼ੌਂਕ ਤੇ ਬਚਪਨ ਤੋਂ ਹੀ ਸਾਨੂੰ ਆਪਣੇ ਸਰੀਰ ਦਾ, ਉਹ ਵਿੱਚ ਛੱਡ ਬੈਠੇ, ਨਸ਼ਿਆਂ 'ਚ ਲੱਗ ਗਏ।
ਹੂੰ ਹੂੰ ਅੱਛਾ, ਓਕੇ।
ਦੁਨੀਆ ਕਈ ਸੱਜਣ ਮਿੱਤਰ ਇਹੋ ਜਿਹੇ ਮਿਲ ਗਏ ਜਿਨ੍ਹਾਂ ਨੇ ਸਾਨੂੰ ਨਸ਼ੇ 'ਚ ਲਾ ਲਿਆ, ਪਰ ਨਸ਼ੇ 'ਚ ਲੱਗਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹਦਾ ਰਿਜ਼ਲਟ ਕੀ ਹੈ ਨਸ਼ੇ ਦਾ।
ਹੂੰ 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 ਹੂੰ
ਬਿਮਾਰੀਆਂ, ਕੈਂਸਰ ਹੋ ਗਈ, ਬਲੱਡ ਪ੍ਰੈਸ਼ਰ ਵੱਧ ਗਿਆ, ਸ਼ੂਗਰ ਹੋ ਗਈ, ਮੈਨੂੰ 10-12 ਬਿਮਾਰੀਆਂ, ਪਰ ਸਾਰੀਆਂ ਨੂੰ ਕੰਟਰੋਲ ਕਰ ਲਿਆ।
ਅੱਛਾ, 10 ਬਿਮਾਰਾਂ, ਕੀ ਬਾਤ ਹੈ।
ਹਾਂਜੀ, ਮੈਨੂੰ ਸ਼ੂਗਰ ਵੀ, ਮੇਰੇ ਗਦੂਦਾਂ ਵੀ ਵਧੀਆ, ਮੇਰੇ ਬਲੱਡ ਪ੍ਰੈਸ਼ਰ ਵੀ ਹਾਈ ਹੈ, ਕੈਂਸਰ ਵੀ ਹੈ, ਪਰ ਮੈਂ ਹੁਣ ਸਾਰੇ ਠੀਕ ਕਰ ਲਏ ਇਹ ਐਕਸਰਸਾਈਜ਼ ਨਹੀਂ ਕੀਤੀ।
ਹੂੰ ਹੂੰ ਸਿਰਫ ਤੇ ਸਿਰਫ ਐਕਸਰਸਾਈਜ਼ ਦੇ ਸਿਰ ਦੇ ਉੱਤੇ।
ਐਕਸਰਸਾਈਜ਼ ਇਹ ਬਹੁਤ ਵਧੀਆ, 1000 ਬਿਮਾਰੀ ਦਾ ਇੱਕੋ ਇਲਾਜ।
ਹੂੰ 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 ਹੂੰ
ਐਕਸਰਸਾਈਜ਼ ਕਰੋ, ਆਪਣੇ ਸਰੀਰ ਨੂੰ ਸਹੀ।
ਕਈ ਦਿਮਾਗ 'ਚ ਨਹੀਂ ਆਉਂਦਾ ਕਿ ਉਮਰ ਮੇਰੀ ਜ਼ਿਆਦਾ ਹੋ ਗਈ ਹੈ ਤੇ ਮੈਂ ਐਕਸਰਸਾਈਜ਼ ਉਸ ਤੋਂ ਜ਼ਿਆਦਾ ਕਰਦਾ ਪਿਆ, ਵਜਨ ਮੈਂ ਜ਼ਿਆਦਾ ਚੁੱਕਦਾ ਪਿਆ?
ਮੈਨੂੰ ਪਤਾ ਹੀ ਨਹੀਂ ਲੱਗਦਾ, ਮੈਨੂੰ ਆਉਂ ਲੱਗਦਾ ਕਿ ਮੈਂ 16 ਸਾਲਾਂ ਦਾ ਮੁੰਡਾ।
ਅੱਛਾ।
ਆਪਣੇ ਦਿਮਾਗ ਦੀ ਹੈ ਨਾ, ਦਿਮਾਗ ਤੋਂ ਜਿੱਧਰ ਮਰਜ਼ੀ ਲਾ ਲਓ। ਜਿਹੜੇ ਨਿੱਕੇ ਨਿੱਕੇ ਬੱਚੇ, ਜਿਹੜੇ ਮੁੰਡੇ ਕਰਦੇ, ਮੈਂ ਉਹਨਾਂ ਨਾਲੋਂ ਜ਼ਿਆਦਾ ਚੁੱਕਣਾ ਵੇਟ।
ਕਿੰਨਾ ਵਜਨ ਚੁੱਕ ਲੈਂਦੇ ਜੀ ਜੇ ਆਪਾਂ ਲੈਗਸ ਦੀ ਲਾਈਏ ਤੇ?
ਮੈਂ ਲੈਗਸ ਲਾਈਏ ਤੇ ਮੈਂ 400 ਕਿਲੋ ਵੇਟ ਚੁੱਕ ਲੈਣਾ ਲੈਗਸ।
ਕੀ ਬਾਤ ਹੈ, 400 ਕਿਲੋ।
ਹਾਂਜੀ,
ਹੂੰ ਹੂੰ ਅੱਛਾ, ਇੱਥੇ ਗਾਣਾ ਉਹ ਯਾਦ ਆਉਂਦਾ, ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ 'ਚ ਕੀ ਰੱਖਿਆ, ਹੈਨਾ?
ਜਿਹੜਾ ਉਮਰਾਂ 'ਚ ਕੀ
ਇਹ ਗੱਲ ਬਿਲਕੁਲ ਇਹ ਸਾਹਮਣੇ ਆਉਂਦੀ ਆ। ਅੱਛਾ ਭਲਵਾਨ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਪਏ ਜੀ ਕਿ ਵਾਕਈ ਨੌਜਵਾਨ ਜਿਹੜੇ ਨੇ ਨਸ਼ੇ ਵੱਲ ਤੁਰੇ ਜਾਂਦੇ ਨੇ ਜੀ, ਅੱਜ ਉਹ ਸਾਰੇ ਨੌਜਵਾਨ ਆਪਣੇ ਸਰੀਰ ਦਾ ਧਿਆਨ ਰੱਖਣਾ ਸ਼ੁਰੂ ਕਰ ਦਿੰਦੇ, ਐਕਸਰਸਾਈਜ਼ ਸ਼ੁਰੂ ਕਰ ਦਿੰਦੇ, ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਤੇ ਨਾਮੋ ਨਿਸ਼ਾਨ ਨਾ ਰਵੇ।
ਬਹੁਤ ਜ਼ਿਆਦਾ ਨਾਮੋ ਨਿਸ਼ਾਨ ਖਤਮ।
ਹੂੰ
ਦੇਖੋ ਜੀ, ਮੈਂ ਤੇ ਇਹ ਚਾਹਾਂਗਾ, ਮੈਂ ਬੱਚਿਆਂ ਨੂੰ ਰਿਕੁਐਸਟ ਕਰਾਂਗਾ ਕਿ ਆਪਣੇ ਸਰੀਰ ਦਾ ਖਿਆਲ ਰੱਖੋ। ਆਪਣੇ ਸਰੀਰ ਦੇ ਨਾਲ ਦੀ ਕੋਈ ਚੀਜ਼ ਨਹੀਂ।
ਹੂੰ
ਅਸੀਂ ਹਰ ਕੰਮ ਆਪਣੇ ਸਰੀਰ ਕੋਲੋਂ ਲੈਂਦੇ ਹਾਂ।
ਜੀ।
ਜੇ ਸਾਡਾ ਸਰੀਰ ਸਹੀ ਚੱਲੇਗਾ ਤੇ ਅਸੀਂ ਕੰਮ ਲੈ ਸਕਦੇ, ਨਹੀਂ ਤੇ ਨਹੀਂ।
ਹੂੰ ਹੂੰ ਹੂੰ
ਆਪਾਂ ਮੰਜਿਆਂ ਤੇ ਰਗੜਾਂ ਜਾਵਾਂਗੇ, ਗੋਡੇ ਨਹੀਂ ਚੱਲਣਗੇ, ਲੱਕ ਨਹੀਂ ਚੱਲੇਗਾ, ਖਾਂਸੀ ਆਏਗੀ, ਸਰੀਰ ਚੱਲੇਗਾ ਨਹੀਂ, ਬੱਚਿਆਂ ਨੂੰ ਤੰਗ ਕਰਾਂਗੇ। ਇਹਦੇ ਨਾਲੋਂ ਬੈਟਰ ਆਪਣੇ ਆਪ ਨੂੰ ਸਾਂਭ ਕੇ ਰੱਖੀਏ, ਆਪਣੇ ਸਰੀਰ ਨੂੰ ਖਿਆਲ ਰੱਖੀਏ।
ਹੂੰ
ਜਿੰਨਾ ਅਸੀਂ ਨਸ਼ਿਆਂ ਦੇ ਪੈਸੇ ਲਾਉਂਦੇ ਹਾਂ, ਉਨੀ ਆਪਣੀ ਡਾਈਟ ਤੇ ਪੈਸੇ ਲਾਈਏ ਤੇ ਸਰੀਰ ਵਧੀਆ। ਅਸੀਂ ਜੇ ਮੰਨ ਲਓ 10 ਬੰਦਿਆਂ 'ਚ ਖਲੋਤੇ ਵੀ ਹੋਵਾਂਗੇ ਤੇ 9 ਬੰਦਿਆਂ ਵੱਲ ਨਹੀਂ ਕੋਈ ਦੇਖੇਗਾ, ਤਕੜਾ ਜਿਹੜਾ ਹੈਗਾ ਉਹਦੇ ਵੱਲ ਦੇਖਣਗੇ ਸਾਰੇ।
ਉਹਦੇ ਵੱਲ ਸਾਰੇ ਝਾਤੀ ਪਏਗੀ।
ਲੀੜਾ ਕੱਪੜਾ ਪਾਇਆ ਵੀ ਜਚੇਗਾ, ਹਰ ਬੰਦੇ ਨੂੰ ਪਤਾ ਲੱਗੇਗਾ ਯਾਰ ਬੰਦਾ ਵਧੀਆ।
ਹਾਂ ਹਾਂ,
ਹੁਣ ਦੇਖੋ, ਮੇਰੀ ਉਮਰ ਇੰਨੀ ਹੋ ਚੱਲੀ ਹੈ, ਮੈਂ ਖਲੋਤਾ ਵਾਂ ਤੇ ਕਹਿਣਗੇ, ਮੈਨੂੰ ਪੁੱਛਣਗੇ ਆਣ ਕੇ, ਤੁਹਾਡੀ ਏਜ ਕਿੰਨੀ ਹੋ ਗਈ ਹੈ, ਸਰੀਰ ਬੜਾ ਵਧੀਆ ਰੱਖਿਆ ਆ।
ਉਹ ਸਪੈਸ਼ਲ ਪੁੱਛਣਗੇ। ਹੂੰ।
ਹਾਲੀ ਕਿ ਮੈंने ਓਨਾ ਨਹੀਂ ਮੈਂ ਕਰਦਾ ਜਿੰਨਾ ਮੈਨੂੰ ਅਜੇ ਵੀ ਮਨ ਕਰਦਾ।
ਅੱਛਾ।
ਮੈਂ ਉਨੀ ਐਕਸਰਸਾਈਜ਼ ਨਹੀਂ ਕਰਦਾ ਜਿੰਨਾ ਮੇਰਾ ਮਨ ਕਰਦਾ ਕਿ ਮੈਂ ਕਰਾਂ।
ਹੂੰ ਹੂੰ
ਹੋਰ ਵੀ ਕੰਮ ਕੁੰਮ ਕਰਨੇ ਹੁੰਦੇ ਆ, ਘਰ ਗ੍ਰਸਤੀ ਚਲਾਉਣੀ ਹੈ।
ਅੱਛਾ, ਪਰਿਵਾਰ ਚ ਕੌਣ ਹੈ ਭਲਵਾਨ ਜੀ ਤੁਹਾਡੇ?
ਪਰਿਵਾਰ 'ਚ ਮੇਰੇ ਤਿੰਨ ਬੱਚੇ ਆ ਜੀ।
ਜੀ।
ਦੋ, ਇੱਕ ਲੜਕੀ ਹੈ, ਦੋ ਲੜਕੇ ਹੈ, ਵਾਈਫ ਹੈ।
ਵਿਆਹੇ ਨੇ ਬੱਚੇ ਜਾਂ ਕੁਆਰੇ?
ਸਾਰੇ ਵਿਆਹ ਜੀ, ਸਾਰੇ ਵਿਆਹ। ਅੱਗੋਂ ਦੋਤਰ ਪੋਤਰ ਵਿਆਹੁਣ ਵਾਲਾ ਹੋ ਗਿਆ ਜੀ।
ਦੋਤਰੇ ਪੋਤਰੇ ਵਾਲੇ ਹੋ ਗਏ ਜੀ? ਕਰ ਲਓ ਗੱਲ, ਦੋਤਰੇ ਪੋਤਰੇ ਵੀ ਵਿਆਹਣ ਵਾਲੇ ਹੋ ਚੁੱਕੇ ਨੇ।
ਹਾਂਜੀ, ਬਿਲਕੁਲ।
ਤਾਂ ਇੱਥੋਂ ਪਤਾ ਲੱਗਦਾ ਕਿ ਵਾਕਿਆ ਅਸੀਂ ਆਪਣੇ ਸਰੀਰ ਦਾ ਜੇ ਧਿਆਨ ਰੱਖਦੇ ਹਾਂ, ਜੇਕਰ ਵਾਕਿਆ ਹੀ ਐਕਸਰਸਾਈਜ਼ ਵੱਲ ਧਿਆਨ ਦਿੰਦੇ ਹਾਂ, ਤਾਂ ਉਮਰਾਂ ਜਿਹੜੀਆਂ ਨੇ ਉਹਦਾ ਪਤਾ ਤੱਕ ਨਹੀਂ ਲੱਗਦਾ। ਅਸੀਂ ਪਿੱਛਾ ਜੀ ਵੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਿੱਥੇ ਇੱਕ ਬਜ਼ੁਰਗ ਮਾਤਾ ਜੀ ਜਿਹੜੇ ਕਿ 90 ਸਾਲ ਦੇ ਸੀ, ਉਹ ਯੋਗਾ ਕਰਦੇ ਸੀ, ਉਹਨਾਂ ਦੇ ਵਾਲ ਕਾਲੇ ਹੋਣੇ ਸ਼ੁਰੂ ਹੋ ਗਏ ਸੀ। ਯੋਗਾ ਕਰਦੇ ਸੀ ਤੇ ਵਾਲ ਉਹਨਾਂ ਦੇ ਕਾਲੇ ਹੋਣੇ ਦੁਬਾਰਾ ਸ਼ੁਰੂ ਹੋ ਚੁੱਕੇ ਨੇ।
ਹਾਂਜੀ।
ਇਸ ਤਰੀਕੇ ਦਾ ਮਾਹੌਲ ਹੈ। ਲੋਕ ਇਸ ਤਰ੍ਹਾਂ ਦੀ ਚੀਜ਼ ਪਸੰਦ ਕਰਦੇ ਨੇ ਕਿ ਵਾਕਿਆ ਹੀ ਸਾਨੂੰ ਇੱਕ ਸਹੀ ਨਸੀਹਤ ਮਿਲਦੀ ਆ, ਸਹੀ ਦਿਸ਼ਾ ਮਿਲਦੀ ਹੈ। ਭਲਵਾਨ ਜੀ।
ਦੇਖੋ, ਅੱਜ ਕੱਲ੍ਹ ਦੇ ਤੇ ਜਿਹੜਾ 30-35 ਸਾਲ ਦਾ ਬੰਦਾ ਹੋ ਜਾਂਦਾ, ਉਹ ਸੋਚਣ ਲੱਗ ਪੈਂਦਾ ਯਾਰ ਹੁਣ ਮੈਂ ਤਕੜਾ ਨਹੀਂ ਹੋ ਸਕਦਾ।
ਹੂੰ।
ਇਹ ਗਲਤ ਹੈ, ਉਹਨਾਂ ਦੀ ਸੋਚ ਗਲਤ ਹੈ।
ਬਿਲਕੁਲ।
ਜੇ ਮਨ 'ਚ ਹੈ ਵੀ ਇਹ ਕੰਮ ਕਰਨਾ ਤੇ ਕੋਈ ਉਮਰ ਦਾ ਕੋਈ ਮਤਲਬ ਨਹੀਂ ਰਹਿੰਦਾ, ਆਪਣਾ ਕਰੋ।
ਹੂੰ ਹੂੰ ਹੂੰ
ਹੁਣ ਮੇਰੀ ਵੀ 70 ਸਾਲ ਦੇ ਲਾਗੇ ਪਹੁੰਚ ਗਿਆ ਮੈਂ ਅਜੇ ਵੀ ਠੀਕ ਹੈ।
ਬਿਲਕੁਲ। ਹੂੰ ਹੂੰ ਹੂੰ
ਮੈਂ ਹਰ ਬੰਦੇ ਮੁੰਡੇ ਨਾਲੋਂ ਜ਼ਿਆਦਾ ਭੱਜ ਸਕਦਾ, ਐਕਸਰਸਾਈਜ਼ ਲਾਉਂਦਾ, ਮੈਂ 2.5-3 ਘੰਟੇ ਐਕਸਰਸਾਈਜ਼ ਲਾਉਂਦਾ।
ਹੂੰ
ਚੱਲ ਰਿਹਾ ਸਰੀਰ ਵਧੀਆ, ਫਸਟ ਕਲਾਸ।
ਕੋਈ ਮੇਰੇ ਹਿਸਾਬ ਨਾਲ ਜਵਾਨ ਮੁੰਡੇ ਜਿਹੜੇ ਇੱਥੇ ਗਏ, ਉਹ ਕਹਿੰਦੇ ਨਹੀਂ ਹੋਣੇ ਕਿ ਸਾਡੇ ਆਪਾਂ ਲਾਈਏ ਭਾਪੇ ਦੇ ਨਾਲ ਐਕਸਰਸਾਈਜ਼ ਲਾਈਏ।
ਉਹ ਤਾਂ ਮਜ਼ਾਕ ਕਰਦੇ ਨੇ, ਪਾਪਾ ਜੀ ਤੁਸੀਂ 16 ਛੋਟੇ ਭਾਈ ਹੋ ਸਾਡੇ, ਵੱਡੇ ਭਾਈ ਨਹੀਂ, ਛੋਟੇ ਭਾਈ।
ਇਸ ਤਰ੍ਹਾਂ ਹੀ ਗੱਲ ਕਰਦੇ। ਅੱਛਾ, ਡੋਲਾ ਕਿੰਨਾ ਵਾ? ਬਹੁਤ ਸੋਲਿਡ ਡੋਲਾ ਤੁਹਾਡਾ। ਆ ਦੇਖੋ, ਚੈੱਕ ਕਰ ਲਓ ਇੱਕ ਵਾਰੀ, ਸਾਈਜ਼ ਵੀ ਚੈੱਕ ਕਰ ਲਓ ਤੇ ਆਹ ਨਾੜਾਂ ਵੀ ਚੈੱਕ ਕਰ ਲਓ। ਇਹ ਨਾੜਾਂ ਐਵੇਂ ਨਹੀਂ ਨਿਕਲਦੀਆਂ, ਇਹ ਉਦੋਂ ਨਿਕਲਦੀਆਂ ਜਦੋਂ ਵਾਕਿਆ ਹੀ ਪੂਰੀ ਮਿਹਨਤ ਲਾਈ ਹੋਵੇ। ਅੱਛਾ, ਕਿੰਨਾ ਸਾਈਜ਼ ਹੈ ਡੋਲੇ ਦਾ?
ਮੈਂ ਕਦੀ ਮਿੰਤੀ ਨਹੀਂ ਜੇ ਕੀਤਾ।
ਮਿਹਨਤੀ ਨਹੀਂ ਕੀਤਾ, ਆਪੇ ਵਧੀ ਜਾਂਦਾ। ਅੱਛਾ, ਨੌਜਵਾਨਾਂ ਨੂੰ ਆਪਾਂ ਮੈਸੇਜ ਕੀ ਦੇਣਾ ਚਾਹੁੰਦੇ ਆ ਅੱਜ?
ਮੈਂ ਤੇ ਇਹੋ ਹੀ ਮੈਸੇਜ ਦਿਆਂਗਾ ਜੀ, ਆਪਣੇ ਸਰੀਰ ਦਾ ਖਿਆਲ ਰੱਖਣ ਤੇ ਸਾਡੇ ਇੰਡੀਆ ਦਾ ਨਾਮ ਬਣੇ, ਪੰਜਾਬ ਦਾ ਨਾਮ ਬਣੇ। ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਮੁੰਡੇ ਨਸ਼ਾ ਕਰ ਰਹੇ ਨੇ, ਬਹੁਤ ਮਾੜੀ ਗੱਲ ਹੈ। ਅੱਜ ਕੱਲ੍ਹ ਮਾਂ-ਬਾਪ ਦਾ ਇੱਕ ਇੱਕ ਬੱਚਾ ਉਹੀ ਨਸ਼ੇ 'ਚ ਵੜਿਆ। ਜਦੋਂ ਉਹਦੀ ਡੈਥ ਹੋ ਜਾਂਦੀ, ਉਹਦੇ ਮਾਂ ਪਿਓ ਰੁੱਲ ਜਾਂਦਾ, ਭੈਣਾਂ ਰੁੱਲ ਜਾਂਦੀਆਂ, ਘਰਦੇ ਰੁੱਲ ਜਾਂਦੇ ਨੇ। ਮੈਂ ਤੇ ਇਹੋ ਹੀ ਬੱਚਿਆਂ ਨੂੰ ਕਹਾਂਗਾ ਕਿ ਆਪਣੇ ਸਰੀਰ ਦਾ ਖਿਆਲ ਰੱਖੋ, ਐਕਸਰਸਾਈਜ਼ ਲਾਓ, ਕੰਮ ਕਰੋ, ਅੱਛਾ ਖਾਓ, ਅੱਛਾ ਪੀਓ, ਇਹ ਨਸ਼ਿਆਂ 'ਚ ਨਾ ਜਾਓ।
ਹੂੰ ਹੂੰ
ਇਹ ਨਸ਼ਿਆਂ ਨੇ ਸਾਡਾ ਬੇੜਾ ਗਰਕ ਕਰਤਾ ਮੁਲਕ ਦਾ।
ਪਾਪਾ ਜੀ, ਸਲਮਾਨ ਖਾਨ ਦੀ ਉਮਰ ਵੀ ਤੁਹਾਡੇ ਜਿੰਨੀ ਆ, ਡੋਲੇ ਉਹਨਾਂ ਨੇ ਵੀ ਚੰਗੇ ਬਣਾਏ ਹੋਏ ਹਨਾ?
ਉਹ ਦੇਖੋ ਜੀ, ਉਹਨਾਂ ਦਾ ਤੇ ਸਾਡਾ ਜ਼ਮੀਨ ਜ਼ਮਾਨ ਦਾ ਫਰਕ ਹੈ। ਦੇਖੋ, ਮੈਂ ਸਟੀਰਾਇਡ ਨਹੀਂ ਲੈਂਦਾ, ਮੈਂ ਬਿਲਕੁਲ ਸਿੰਪਲ ਐਕਸਰਸਾਈਜ਼ ਲੈਂਦਾ, ਮੈਂ ਕੋਈ ਸਪਲੀਮੈਂਟ ਨਹੀਂ ਲੈਂਦਾ।
ਜੀ।
ਮੈਂ ਡਾਇਟ ਵੀ ਜਿਹੜੀ ਲੈਂਦਾ, ਦੇਸੀ ਲੈਂਦਾ।
ਅੱਛਾ,
ਮੈਂ ਕੋਈ ਗਲਤ ਚੀਜ਼ ਨਹੀਂ ਲੈਂਦਾ।
ਇਹ ਸਿਰਫ ਦੇਸੀ ਡਾਈਟ ਦਾ ਢਾਂਚਾ ਪੂਰਾ ਜਿਹੜਾ ਤਿਆਰ ਕੀਤਾ ਹੈ।
ਜੇ ਦੇਸੀ ਡਾਇਟ ਹੈ, ਦੇਸੀ ਡਾਇਟ। ਮੈਂ ਕੋਈ ਅੱਜ ਕੱਲ੍ਹ ਉਹ ਵੀ ਚੱਲਿਆ, ਸਟੀਰਾਇਡ ਲੈਂਦੇ ਨੇ, ਕੈਪਸੂਲ ਖਾਂਦੇ ਨੇ, ਗੋਲੀਆਂ ਲੈਂਦੇ ਨੇ, ਮੈਂ ਕੋਈ ਇਹੋ ਜਿਹਾ ਨਹੀਂ। ਮੈਂ ਬਿਲਕੁਲ ਸਿੰਪਲ ਆਪਣਾ ਜਿਹੜਾ ਖਾਣਾ ਦੇਸੀ ਖਾਣਾ ਔਰ ਖਾਣਾ ਤਰੀਕਾ।
ਤੁਹਾਨੂੰ ਲੱਗਦਾ ਜਿਹੜੇ ਕਲਾਕਾਰ ਨੇ ਉਹ ਲੈਂਦੇ ਦਵਾਈਆਂ ਫੇਰ ਕਰਦੇ ਆ?
ਉਹ ਜੀ ਦੇਖੋ ਜੀ, ਜਿਨ੍ਹਾਂ ਨੇ ਬੋਡੀ ਬਿਲਡਰ ਕਰਨੀ ਹੈ, ਉਹ ਪੈਸੇ ਦੀ ਗੇਮ ਹੈ।
ਪੈਸੇ ਦੀ ਗੱਲ ਆ ਸਾਰੀ।
ਅਸੀਂ ਨਹੀਂ ਇਸ ਤਰ੍ਹਾਂ ਪੈਸੇ ਝਾੜਦੇ ਕਿ ਗਲਤ ਚੀਜ਼ਾਂ ਦੇ ਪੈਸੇ ਝਾੜਦੇ।
ਹਾਂ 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 ਹੂੰ ਹੂੰ ਹੂੰ।
ਉਹ ਤੇ 4 ਦਿਨ ਦੀ ਗੇਮ ਹੈ। ਮੈਂ ਇੱਕ ਸਾਲ ਛੱਡ ਦੇਵਾਂ, ਮੈਂ ਤਾਂ ਵੀ ਇਸ ਤਰ੍ਹਾਂ ਹੀ ਰਹਿਣਾ,
ਇਸ ਤਰ੍ਹਾਂ ਰਹਿਣਾ, ਬਿਲਕੁਲ।
ਕਿਉਂਕਿ ਮੈਂ ਦੇਸੀ, ਸਾਨੂੰ ਸ਼ੁਰੂ ਤੋਂ ਆਦਤ ਹੈ, ਭਲਵਾਨੀ ਵੀ ਕਰਦੇ ਸਾਂ ਦੇਸੀ ਖੁਰਾਕ, ਹੁਣ ਵੀ ਦੇਸੀ ਹੀ ਖਾਂਦੇ ਹਾਂ।
ਹਾਂ ਹਾਂ ਅੱਛਾ, ਮਾਣ ਮਹਿਸੂਸ ਹੁੰਦਾ ਜਦੋਂ ਸੜਕ ਤੇ ਨਿਕਲਦੇ ਤੇ ਕੋਈ ਆ ਕੇ ਕਹਿੰਦਾ, "ਪਾਪਾ ਜੀ, ਇੱਕ ਫੋਟੋ ਖਿਚਾ ਲਈਏ"?
ਬੜਾ ਖੁਸ਼ ਹੁੰਦਾ ਜੀ, ਇਹ ਤੇ ਹੁੰਦਾ ਹੀ ਹੈ ਜੀ, ਖੁਸ਼ੀ ਹੁੰਦੀ ਹੈ ਬਹੁਤ ਵਾਰੀ।
ਕਿੰਨੀ ਕੁ ਵਾਰੀ ਇਸ ਤਰ੍ਹਾਂ ਹੁੰਦਾ ਹੁੰਦਾ ਹੈ? ਅੱਛਾ।
ਕੱਲ੍ਹ ਮੈਂ ਗਿਆ ਸੀ ਗੁਰਦਾਸਪੁਰ, ਤੇ ਮੈਂ ਗੱਡੀ 'ਚ ਬੈਠਾ ਸੀ ਤੇ ਮੈਂ ਫਰੂਟ ਲੈਣ ਲੱਗਾ, ਭੁੱਖ ਲੱਗ ਗਈ।
ਅੱਛਾ। ਹੂੰ ਹੂੰ
ਮੈਂ ਉਹਨੂੰ ਕਿਹਾ, ਯਾਰ ਫਰੂਟ ਦੇ ਮੈਨੂੰ। ਉਹ ਵੇਖ ਕੇ ਉਹਨੇ ਕਿਹਾ, ਕਿਹੜਾ ਕਿਹੜਾ ਲੈਣਾ ਜੀ? ਆਹ ਲੈਣਾ, ਆਹ ਲੈਣਾ, ਦਿੱਤਾ। ਮੈਂ ਕਿਹਾ, ਕਿੰਨੇ ਪੈਸੇ? ਕਹਿੰਦਾ, ਨਹੀਂ ਲੈਣੇ ਜੀ। ਮੈਂ ਕਿਹਾ, ਕਿਉਂ? ਕਹਿੰਦਾ, ਬਾਬਾ ਜੀ ਤੁਹਾਡਾ ਸਰੀਰ ਵੇਖ ਕੇ ਮਨ ਖੁਸ਼ ਹੋ ਗਿਆ, ਪੈਸੇ ਨਹੀਂ ਲੈਣੇ। ਗੱਲ ਤੇ 100 200 ਰੁਪਈਏ 300 ਦੀ ਹੈਗੀ ਆ।
ਕਿਆ ਬਾਤ!
ਮੈਂ ਬੜਾ ਹੀ ਜ਼ੋਰ ਲਾਇਆ, ਕਹਿੰਦਾ, ਨਹੀਂ ਬਾਬਾ ਜੀ, ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ, ਮੈਂ ਪੈਸੇ ਨਹੀਂ ਲੈਣੇ।
ਹੂੰ ਹੂੰ
ਬੜਾ ਮਨ ਖੁਸ਼।
ਅੱਛਾ, ਕੋਈ ਸੁਪਨਾ ਹੁੰਦਾ ਵਾ ਬਚਪਨ ਤੋਂ ਲੈ ਕੇ ਤੇ ਬੁਢਾਪੇ ਤੱਕ, ਜੇ ਨਾ ਪੂਰਾ ਹੁੰਦਾ ਵੇ ਤੇ ਉਹ ਸੁਪਨਾ ਜਿਹੜਾ ਹਮੇਸ਼ਾ ਦਿਮਾਗ 'ਚ ਰਹਿੰਦਾ। ਤੁਹਾਡਾ ਕੋਈ ਸੁਪਨਾ ਹੈਗਾ ਕਿ ਮੈਂ ਇਸ ਚੀਜ਼ ਵਿੱਚ ਮੱਲ ਮਾਰਨਾ ਚਾਹੁੰਦਾ ਹਾਂ, ਮੈਂ ਇਸ ਸਟੇਜ ਦੇ ਉੱਤੇ ਜਾਣਾ ਚਾਹੁੰਦਾ ਸੀ ਪਰ ਜਾਇਆ ਨਹੀਂ ਗਿਆ?
ਨਹੀਂ, ਮੈਨੂੰ ਜਿਹੜੀ ਕੈਂਸਰ ਲੱਗੀ ਸੀ ਬਿਮਾਰੀ, ਉਹਨੇ ਮੇਰੇ ਸੁਪਨੇ ਕਈ ਖਰਾਬ ਕੀਤੇ।
ਅੱਛਾ।
ਵੈਸੇ ਤੇ ਮੈਂ ਠੀਕ ਸਾਂ, ਭਲਵਾਨੀ ਛੱਡ ਤੋਂ ਬਾਅਦ ਫਿਰ ਉਹ ਜਦੋਂ ਬਿਮਾਰੀ ਲੱਗ ਗਈ, ਹੁਣ ਉਹ ਧਿਆਨ ਉੱਧਰ ਹੋ ਗਿਆ ਕਿ ਇਹਨੂੰ ਖਤਮ ਕਰਨਾ ਬਿਮਾਰੀ ਨੂੰ। ਉਹ ਆਪਣਾ ਉਹ ਖਤਮ ਕਰ ਲਈ, ਉਹ ਖਤਮ ਕਰ ਲਈ।
ਸੁਪਨਾ ਇਹੋ ਹੀ ਸੀ ਕਿ ਬਿਮਾਰੀ ਖਤਮ ਕਰਨੀ ਹੈ।
ਹੁਣ ਇਹ ਹੈਗਾ ਕਿ ਆਪਣੇ ਸਰੀਰ ਨੂੰ ਡਿੱਗਣ ਨਹੀਂ ਦੇਣਾ, ਆਪਾਂ ਇਹਨੂੰ ਕਾਇਮ ਹੀ ਰੱਖਣਾ, ਇਹ ਡਿੱਗਣ ਨਹੀਂ ਦੇਣਾ।
ਬਿਲਕੁਲ। ਹੂੰ ਹੂੰ
ਹੁਣ ਇਸ ਉਮਰ 'ਚ ਨਹੀਂ ਹੁੰਦਾ ਜੀ।
ਇਹ ਸੱਚ ਹੈ, ਸਰੀਰ ਕਦੀ ਬੁੱਢਾ ਨਹੀਂ ਹੁੰਦਾ ਜੇ ਆਪਾਂ ਐਕਸਰਸਾਈਜ਼ ਲਾਉਂਦੇ ਰਹੀਏ, ਹਨਾ?
ਘੋੜਾ ਤੇ ਬੰਦਾ ਕਦੀ ਬੁੱਢਾ ਹੀ ਹੁੰਦਾ ਜੇ ਆਪਾਂ ਸਹੀ ਚੀਜ਼ ਖਾਂਦੇ ਰਹੀਏ, ਡਾਇਟ ਲੈਂਦੇ ਰਹੀਏ, ਆਪਣੀ ਐਕਸਰਸਾਈਜ਼ ਕਰਦੇ ਰਹੀਏ, ਤੇ ਕਦੀ ਵੀ ਬੁੱਢਾ ਨਹੀਂ ਹੁੰਦਾ।
ਹੂੰ ਹੂੰ ਹੂੰ। ਭਲਵਾਨ ਜੀ, ਪਰਿਵਾਰ ਦੇ ਵਿੱਚ ਕਿਸੇ ਨੂੰ ਸ਼ੌਂਕ ਹੈਗਾ ਵਾ ਕਿ ਉਹ ਵੀ ਭਲਵਾਨੀ ਕਰਨ, ਤੁਹਾਡੇ ਵੱਲ ਵੇਖ ਕੇ ਤੁਹਾਡੇ ਬੱਚੇ ਪ੍ਰੇਰਿਤ ਹੁੰਦੇ ਹੋਣ ਵੀ?
ਦੇਖੋ ਜੀ, ਸਾਡਾ ਜਿੰਨਾ ਪਿੱਛੇ ਖਾਨਦਾਨ ਸਾਰਾ ਭਲਵਾਨਾਂ ਦਾ ਰਿਹਾ, ਸਾਰੇ ਭਲਵਾਨੀ ਕਰਦੇ ਰਹੇ ਤੇ ਭਲਵਾਨਾਂ ਦੇ ਨਾਂ ਤੋਂ ਹੀ ਸਾਨੂੰ ਜਾਣਦੇ।
ਅੱਛਾ ਜੀ। ਹਾਂ।
ਹੁਣ ਅਗਲੀ ਜਿਹੜੀ ਜਨਰੇਸ਼ਨ ਹੈ, ਉਹ ਕਾਰੋਬਾਰ ਦੇ ਹਿਸਾਬ ਨਾਲ ਹੀ ਹੈ ਨਾ, ਉਹਨਾਂ ਦਾ ਕਾਰੋਬਾਰ ਵੀ ਉਸ ਤਰ੍ਹਾਂ, ਜੋਬਾਂ ਕਰਦੇ ਨੇ, ਟਾਈਮ ਨਹੀਂ ਨਿਕਲਦਾ ਤੇ ਉਹਨਾਂ ਵੱਲ ਧਿਆਨ ਚਲੇ ਜਾਂਦਾ।
ਕਾਰੋਬਾਰ ਵੱਲ ਧਿਆਨ ਜ਼ਿਆਦਾ।
ਫਿਰ ਵੀ ਉਹਨਾਂ ਨੂੰ ਕੋਸ਼ਿਸ਼ ਕਰੀਦੀ ਹੈ ਕਿ ਮੇਰੇ ਵੱਲ ਦੇਖੋ, ਮਾੜਾ ਮੋਟਾ ਕਰਦੇ ਆ, ਇੰਨਾ ਨਹੀਂ ਹੈ। ਜੇ ਜ਼ਿਆਦਾ ਕਰਨਗੇ ਫਿਰ ਜੌਬ ਨਹੀਂ ਕਰ ਸਕਦੇ। ਹੁਣ ਆਪਾਂ ਤਾਂ ਬਿਲਕੁਲ ਰਿਟਾਇਰ ਹੋ ਚੁੱਕੇ ਹਾਂ, ਕੰਮ ਨਹੀਂ ਕਰੀਦਾ ਹੁਣ, ਜ਼ਿੰਮੇਵਾਰੀਆਂ ਖਤਮ ਹੋ ਗਈਆਂ।
ਹੁਣ ਜ਼ਿੰਮੇਵਾਰੀਆਂ ਬਈ ਖਤਮ ਹੋ ਗਈਆਂ ਹੀ ਹੈ। ਹਾਂ ਹਾਂ
ਬਸ ਹੁਣ ਜਿੰਮ ਦਾ ਸ਼ੌਂਕ ਹੈ, ਜਿੰਮ ਆਈਏ, 2-2.5 ਘੰਟੇ ਜਿੰਮ ਲਾਈਦਾ, ਫਿਰ ਰੈਸਟ ਕਰੀਦੀ, ਆਪਣੀ ਡਾਈਟ ਲਈਦੀ ਹੈ, ਬਸ ਇਹੀ ਹੈ।
ਹੂੰ ਬਿਲਕੁਲ, ਬਹੁਤ ਮਨ ਖੁਸ਼ ਹੋਇਆ ਭਲਵਾਨ ਉਹਨਾਂ ਨੂੰ ਮਿਲ ਕੇ। ਉਮਰ 70 ਸਾਲ ਦੀ ਆ, ਪਰ ਜਜ਼ਬਾ ਜਿਹੜਾ ਹੈ ਉਹ 20-22 ਸਾਲ ਦੇ ਮੁੰਡਿਆਂ ਜਿੰਨਾ ਜਜ਼ਬਾ ਹੈ। ਸ਼ਾਇਦ ਉਹਨਾਂ ਵਿੱਚ ਵੀ ਉਹ ਜਜ਼ਬਾ ਨਹੀਂ ਹੁੰਦਾ ਕਿ ਅਸੀਂ ਕੁਝ ਕਰਕੇ ਦਿਖਾਣਾ। ਜਦੋਂ ਪਲੇਟਾਂ ਰੋਡ ਦੇ ਵਿੱਚ ਪਈਆਂ ਹੁੰਦੀਆਂ ਤਾਂ ਸੋਚਦੇ ਨੇ ਕਿ ਯਾਰ ਚੁੱਕੀਆਂ ਜਾਣੀਆਂ ਕਿ ਨਹੀਂ ਚੁੱਕੀਆਂ ਜਾਣੀਆਂ, ਪਰ ਜਦੋਂ ਭਲਵਾਨ ਜੀ ਕਲੱਬ ਦੇ ਅੰਦਰ ਪੈਰ ਰੱਖਦੇ ਨੇ ਤਾਂ ਫਿਰ ਹਰ ਕੋਈ ਕਹਿੰਦਾ ਕਿ ਹੁਣ ਭਲਵਾਨ ਜੀ ਆ ਗਏ ਨੇ, ਤਾਂ ਉਹਨਾਂ ਨੂੰ ਵੇਖ ਕੇ ਅਸੀਂ ਉਤਸ਼ਾਹਿਤ ਹੁੰਦੇ ਹਾਂ। ਤਾਂ ਕਿਤੇ ਨਾ ਕਿਤੇ ਇੱਕ ਖਾਸ ਤਸਵੀਰ ਜਿਹੜੀ ਆ ਉਹ ਜ਼ਰੂਰ ਨਜ਼ਰ ਆਉਂਦੀ ਹੈ। ਸਰੀਰ ਨੂੰ ਕਾਇਮ ਰੱਖਣਾ ਹੈ ਤਾਂ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਕਿ ਸਰੀਰ ਨੂੰ ਕਾਇਮ ਰੱਖਣਾ ਹੈ ਤਾਂ ਤੁਹਾਨੂੰ ਆਪਣੇ ਸਰੀਰ ਵਾਸਤੇ ਕੁਝ ਟਾਈਮ ਜ਼ਰੂਰ ਕੱਢਣਾ ਪਏਗਾ। ਜੇਕਰ ਟਾਈਮ ਕੱਢੋਗੇ ਤਾਂ ਉਮਰਾਂ ਲੰਬੀਆਂ ਜ਼ਰੂਰ ਹੁੰਦੀਆਂ। ਜ਼ਰੂਰ ਕਹਿੰਦੇ ਨੇ ਕਿ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੱਖ ਨਹੀਂ ਰੱਖਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।